ਆਹ ਤਮਗੇ ਗੱਚ ਹੋਇਆ ਕੰਮ ਇੱਥੇ। ਕਹਿੰਦੇ ਕੱਲ ਗੱਡੀਆਂ ਬਹੁਤ ਔਖੀਆਂ ਨਿਕਲੀਆਂ।
ਤੇ ਜੀਸੀਬੀ ਮੰਗਾਈ ਹੋਈ ਸੀ ਭਾਜੀ।
ਜੇਸੀਬੀ ਕਹਿੰਦੇ ਮੰਗਾ ਕੇ ਨਾ ਫੇਰ ਗੱਡੀਆਂ ਕਢਾਈਆਂ ਬਾਹਰ। ਐਨ ਗੱਚ ਸੀ ਕੰਮ ਪੂਰਾ। ਹਾਂ ਹਾਂ, ਲੈ ਛੱਪੜ ਲੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, good morning, welcome back to my YouTube channel. ਜੈ ਰਾਜਾ ਸਾਹਿਬ ਜੀ ਸਾਰਿਆਂ ਨੂੰ। ਅੱਜ ਹੈਗੀ ਛੇਵੀਂ ਪ੍ਰਭਾਤ ਫੇਰੀ ਤੇ ਆਪਾਂ ਪਹੁੰਚ ਚੁੱਕੇ ਹਾਂ। ਆਇਆ ਮੰਗੇ, ਦਰਵਾਜ਼ਾ ਖੋਲ੍ਹਣ ਲੱਗਾ ਓਏ। ਨੱਠ ਗਿਆ, ਨੱਠ ਗਿਆ, ਦਰਵਾਜ਼ਾ ਖੋਲ੍ਹਣ ਲੱਗਾ।
ਹਾਂਜੀ। ਭਾਜੀ ਆ ਗਿਆ ਹੁਣ ਖੋਲਣਾ ਭਾਜੀ।
ਭਾਈ ਆ ਗਿਆ, ਹੁਣ ਤਾਂ ਖੋਲ੍ਹਣਾ ਹੀ ਆ।
ਹੁਣ ਤਾਂ ਖੋਲਣਾ, ਹੁਣ ਤਾਂ ਖੋਲਣਾ।
ਚਲ ਆਇਆ,
ਭਾਜੀ ਕਹਿੰਦਾ ਜਾਣਾ ਹੀ ਇੱਧਰ ਦੀ ਆ ਸਾਰਾ। ਮੈਂ ਹੋਰ
ਚਲੋ ਮਿਲਦੇ ਆ ਤੁਹਾਨੂੰ ਅੰਦਰ ਜਾ ਕੇ।
ਜੇ ਅੰਦਰ ਥਾਂ ਮਿਲ ਗਿਆ।
ਅੰਦਰ ਮਿਲ ਜਾਣਾ। ਹਾਂ, ਤੂੰ ਬਹਿ ਜੀ ਮੇਰੇ ਮਗਰੇ।
ਠੀਕ ਆ ਜੀ।
ਕਿਹਨਾਂ ਦੀ ਆ? ਉਹਨਾਂ ਦੀ ਗੱਲ ਕਰਦਾ ਹਾਂ। ਚਿੱਟੇ ਜਾਨਵਰ ਚਿੱਟੇ। ਲਓ ਜੀ, ਬਾਹਰ ਵੀ ਤਿਆਰੀਆਂ ਸ਼ੁਰੂ ਹੋ ਗਈਆਂ ਸਟੇਜ ਲੱਗਣ ਦੀਆਂ। ਹੈਂ, ਕਿਆ ਬਾਤ ਹੈ, ਸਟੇਜ ਦਾ ਪ੍ਰੋਸੈਸ ਵੀ ਹੋ ਗਿਆ ਸ਼ੁਰੂ। ਇੱਥੇ ਗੁਣਗੇ ਭਾਈ ਗੁਲਾਬ ਸਿੰਘ ਜੀ, ਰਵਿੰਦਰ ਗਰੇਵਾਲ, ਭਾਈ ਗੁਲਾਬ ਸਿੰਘ ਸੀ, ਰਵਿੰਦਰ ਗਰੇਵਾਲ ਸੀ, ਹੋਰ ਕਿਹੜੇ ਸੀ? ਬਲਰਾਜ ਬਿਲਗਾ ਹੈ ਔਨ the stage. ਹਜੇ ਨਹੀਂ ਆਉਣਗੇ। ਆਉਣ ਦਾ ਮਤਲਬ ਇਹ ਇੱਕ ਤਰੀਕ ਨੂੰ ਤੇ ਦੋ ਤਰੀਕ ਨੂੰ ਹਨਾ, ਇੱਕ ਨੂੰ ਤੇ ਦੋ ਨੂੰ ਆਣਾ ਸਿੰਗਰਾਂ ਨੇ।
ਹਾਂ, ਉਹ ਪਾਣੀ ਵਾਲੇ ਪੱਖੇ ਜੀ।
ਗੁਲਾਬ ਸਿੰਘ ਭਾਈ ਨੇ ਲੱਗਣਾ। ਭਾਈ ਭਾਈ ਗੁਲਾਬ ਸਿੰਘ ਨੇ ਕਦੋਂ ਲੱਗਣਾ?
ਰਾਤ ਨੂੰ ਇੱਕ ਵਜੇ।
ਇੱਕ ਤਰੀਕ ਨੂੰ ਹਨਾ।
ਹੂੰ।
ਉਹ ਪੱਖੇ ਆਈ, ਪੱਖੇ, ਪੰਖੇ, ਫੈਨ, ਉਹ ਫੈਨ
ਇਹ ਕਿਸੇ ਨੇ YouTube ਤੇ ਜਾਂ ਦੇਖਿਆ ਹੋਵੇ।
ਨਹੀਂ। ਜੈ ਰਾਜਾ ਸਾਹਿਬ ਜੀ। ਮੈਂ ਕਿਹਾ ਕੱਲ ਵਾਲੇ ਥਾਂ ਤੇ ਆ ਕੇ ਇੱਥੇ ਵੀ ਪਾਣੀ ਆਉਂਦਾ ਸੀ ਵਿੱਚ ਇਹਨੂੰ ਹੈਂ, ਪਰ ਉਹਨਾਂ ਨੇ ਸਾਂਭ ਲਿਆ ਬਾਬਾ ਜੀ। ਆ ਸਾਰੇ ਬਦਲ ਦਿੱਤੀਆਂ ਉਹਨਾਂ ਨੇ ਚੁੰਨੀਆਂ ਹਨਾ ਕੱਲ ਬਦਲ।
ਕਿੱਥੇ ਬਦਲੀਆਂ।
ਧਰਮ ਨਹੀਂ ਹਾਰਿਆ, ਸਿੱਖੀ ਕਿਰਤਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਚਾਲੇ ਪਾਉਣ ਦੀ ਆਗਿਆ ਬਖਸ਼ੋ, ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਰਾਜਾ ਵੱਲੋਂ ਆਪਣੀ ਪੰਥ ਸਾਰੀਆਂ।
ਲਓ ਜੀ, ਕੰਮ ਫਰੂਟੋ ਫਰੂਟੀ, ਕੰਮ ਫਰੂਟੋ ਫਰੂਟੀ ਹੋਇਆ ਹੈ ਜੀ। ਲਓ ਜੀ ਲਓ, ਦੇਖੋ ਪੂਰਾ ਜੋਰਾਂ ਸ਼ੋਰਾਂ ਤੇ। ਲਓ ਜੀ ਲਓ, ਆਹ ਦੇਖੋ ਤੁਸੀਂ, ਹੈਂ ਚਾਹ ਦੇ ਨਾਲ ਫਰੂਟੀਆਂ। ਲਓ ਜੀ, ਭਰ ਗਏ ਲਿਫਾਫੇ ਫਰੂਟੀਆਂ ਨਾਲ। ਦੇਖੋ, ਆਹ ਦੇਖੋ ਤੁਸੀਂ, ਫਰੂਟੀਆਂ ਦਾ ਐਨ ਪੂਰਾ ਜੋਰਾਂ ਸ਼ੋਰਾਂ ਦਾ ਕੰਮ ਚੱਲ ਪਿਆ।
ਦਾ ਅਸੀਂ ਚਾਰ ਚਾਰ ਜਣੇ ਜਾਂਦੇ, ਇਕੱਲਾ ਜਾਂਦਾ ਹੁੰਦਾ ਸੀ ਰਾਤ ਨੂੰ ਹਾਜੀਪੁਰੋਂ। ਅਸੀਂ ਚਾਰ ਚਾਰ ਜਣੇ ਤੇ ਟਰੈਕਟਰ ਤੇ ਇਕੱਲਾ ਹੀ ਜਾਂਦਾ ਉਹ ਰੋਜ਼ ਪਾਉਂਦਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਉਹ ਆ ਜਾ ਆ ਜਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਤਾਂ ਕੋਈ ਸੁਣਦਾ ਹੀ ਨਹੀਂ। ਉਧਰ ਸੁਣਦਾ ਭਾਈ, ਵੀਡੀਓ ਹੀ ਸੁਣਦਾ ਨਹੀਂ ਤੇਰੀ। ਕੀ ਕੀ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ।
ਗੁਣ ਰਾਜਾ ਸਾਹਿਬ ਦੇ ਗਾਲੋ ਜੀ, ਜਦ ਜੱਗ ਵਿੱਚ ਸ਼ਾਨ ਨਿਰਾਲੀ ਏ। ਗੁਣ ਰਾਜਾ ਸਾਹਿਬ ਦੇ ਗਾਲੋ ਜੀ, ਜਦ ਜੱਗ ਵਿੱਚ ਸ਼ਾਨ ਨਿਰਾਲੀ ਏ। ਹਾਂ, ਉਹਦੇ ਨਾਮ ਦੀ ਫੇਰ ਕੇ ਮਾਲਾ, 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 ਉਹਦੇ ਨਾਮ ਦੀ ਫੇਰ। ਚੜ੍ਹਦਾ ਰੰਗ ਨਾਮ ਦਾ ਵਾਲਾ, ਚੜ੍ਹਦਾ ਰੰਗ ਨਾਮ ਦਾ ਵਾਲਾ, ਚੜ੍ਹਦਾ ਰੰਗ ਨਾਮ ਦਾ ਵਾਲਾ, ਚੜ੍ਹਦਾ ਰੰਗ ਨਾਮ ਦਾ ਵਾਲਾ। ਪੁੱਤ ਪੁੱਤ ਦੇਂਦਾ ਸਭਨਾਂ ਨੂੰ ਜੋ ਆਇਆ ਚੱਲ ਸਵਾਲੀ ਏ। ਗੁਣ ਰਾਜਾ ਸਾਹਿਬ ਦੇ ਗਾਲੋ ਜੀ, ਜਦ ਜੱਗ ਵਿੱਚ ਸ਼ਾਨ ਨਿਰਾਲੀ ਏ। ਰਾਜਾ ਸਾਹਿਬ ਦੇ ਗਾਲੋ ਜੀ, ਜਦ ਜੱਗ ਵਿੱਚ ਸ਼ਾਨ ਨਿਰਾਲੀ ਏ। ਰਾਜਾ ਸਾਹਿਬ ਦੇ ਗਾਲੋ ਜੀ, ਜਦ ਜੱਗ ਵਿੱਚ ਸ਼ਾਨ ਨਿਰਾਲੀ ਏ। ਗੁਣ ਰਾਜਾ ਸਾਹਿਬ ਦੇ ਲਾ ਲਓ ਜੀ ਜੱਗ ਜੱਗ ਵਿੱਚ ਸ਼ਾਨ ਨਿਰਾਲੀ ਏ।
ਕਰਾਂ।
ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਸਾਰੇ ਹੀ ਬੋਲੋ।
ਜੈ ਹਿਮਾਲਿਆ।
ਗਿਆਨ ਧਿਆਨ ਗੁਰੂ ਕਰਮ ਲਗਾਣਾ, ਗਿਆਨ ਧਿਆਨ ਗੁਰੂ ਕਰਮ ਲਗਾਣਾ, ਗਿਆਨ ਧਿਆਨ ਗੁਰੂ ਕਰਮ ਲਗਾਣਾ, ਗਿਆਨ ਧਿਆਨ ਗੁਰੂ ਕਰਮ ਲਗਾਣਾ। ਚਾਰਨ ਚਾਰਾ ਭੋਲੀ ਰਾਜਾ ਜੀ ਸਾਡੀ ਹਾਜ਼ਰੀ ਲੇਖੇ, ਆਇਓ ਰਾਜਾ ਜੀ ਸਾਡੀ ਹਾਜ਼ਰੀ, ਲਾਇਓ ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ, ਲਾਇਓ ਰਾਜਾ ਜੀ ਸਾਡੀ ਹਾਜ਼ਰੀ ਹਾਜ਼ਰੀ ਲੇਖੇ ਦੇ ਵਿੱਚ, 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 ਹਾਜ਼ਰੀ ਲੇਖੇ ਦੇ ਵਿੱਚ। ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ, ਆਇਓ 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 ਰਾਜਾ ਜੀ ਕਰੀ ਤੇ ਕਰੀ ਸੰਗਤ ਵਿੱਚ, ਆਇਓ ਰਾਜਾ ਜੀ ਸਾਡੀ ਆਇਓ ਰਾਜਾ ਜੀ ਕਰੀ ਤੇ।
ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਇਆ ਵਲੀ ਰਾਜਾ ਵਲੀ ਰਾਜਾ ਵਲੀ ਬੋਲੇ ਸੋ ਨਿਹਾਲ।
ਜੀ ਕਰੋ ਸ਼੍ਰੀ ਨਾਮ ਕਮਲ ਰਾਜਾ ਸਾਹਿਬ ਜੀ ਦਾ। ਜੀ ਕਰੋ ਮਹੰਤ ਪੂਰਨ ਦਾਸ ਜੀ ਦਾ। ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਰਾਜਾ ਬਲੀ, ਬੋਲ ਸੱਚੇ ਦਰਬਾਰ ਕੀ ਜੈ।